ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਸੱਤਵਾਂ, ਨਿਰਦੇਸ਼ ਅੰਕ ਜਿਮਾਇਤੀ ਅਭਿਆਸ ਨੰਬਰ ਸੱਤ ਪੁਆਇੰਟ ਦੋ, ਸਵਾਲ ਚੌਥਾ। ਤੇ ਬੱਚਿਓ, ਇਸ ਸਵਾਲ ਨੂੰ ਅਸੀਂ ਦੋ ਵਿਧੀਆਂ ਰਾਹੀਂ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਨੂੰ ਦੋਨੋਂ ਵਿਧੀਆਂ ਰਾਹੀਂ ਆਪਣੇ ਆਪ ਕਰਨ ਦੀ ਪ੍ਰੈਕਟਿਸ, ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਦਸਵੀਂ ਜਮਾਤ ਦੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ, ਲਿਸਟ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀ tenth English M C B, tenth English literature, tenth grammar, tenth science, tenth math notes. ਇਹੀ ਕਿਤਾਬ ਇੰਗਲਿਸ਼ ਮੀਡੀਅਮ ਵਿੱਚ ਵੀ ਹੈ, tenth ਸਾਇ tenth math. ਤੇ ਫਿਰ ਬੱਚੇ ਇੱਕ ਹੈਗੀ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ ਵਿੱਚ, ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਵਿੱਚ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਇੱਕ ਬੱਚੇ ਤੁਹਾਡੀ ਜਨਰਲ ਨੌਲੇਜ ਨੂੰ ਸੁਧਾਰਨ ਲਈ, ਵਧਾਉਣ ਲਈ ਇੱਕ ਹੈਗੀ ਹੈ ਐਬਰੀਵੇਸ਼ਨ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਐਕਸਪੈਂਡ ਕਰਕੇ ਐਕਸਪਲੇਨ ਕੀਤਾ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਸੋ ਦੇਖੀਏ ਬੱਚੇ ਹੁਣ ਇਹ ਵਾਲਾ ਸਵਾਲ। ਕਹਿੰਦੇ ਬਿੰਦੂਆਂ ਘਟਾਓ ਤਿੰਨ ਦਸ ਅਤੇ ਛੇ ਘਟਾਓ ਅੱਠ ਨੂੰ ਮਿਲਾਉਣ ਵਾਲੇ ਰੇਖਾ ਖੰਡ ਨੂੰ ਬਿੰਦੂ ਘਟਾਓ ਇੱਕ ਛੇ ਕਿਸ ਅਨੁਪਾਤ ਵਿੱਚ ਵੰਡਦਾ ਹੈ? ਠੀਕ ਹੈ, ਆਓ ਦੇਖੀਏ ਹੁਣ ਇਹ 'ਚ ਵਿਭਾਜਨ ਸੂਤਰ ਜਿਹੜੇ ਆ ਉਹਦੀ ਵਰਤੋਂ ਹੋਏਗੀ। ਸੋ ਵਿਭਾਜਨ ਸੂਤਰ ਦੇ ਮੁਤਾਬਕ ਦੋ ਬਿੰਦੂਆਂ A x one y one ਹੋਵੇ, ਜਿੱਦਾਂ ਇੱਕ ਹੈਗਾ, ਤੇ x ਦੋ y ਦੋ ਵਾਲਾ, ਅਤੇ B x ਦੋ y ਦੋ ਨੂੰ ਮਿਲਾਉਣ ਵਾਲੇ ਰੇਖਾ ਖੰਡ ਨੂੰ m ਇੱਕ m ਦੋ ਦੇ ਅਨੁਪਾਤ ਵਿੱਚ ਅੰਦਰੂਨੀ ਤੌਰ ਤੇ ਵੰਡਣ ਵਾਲੇ ਬਿੰਦੂ P, ਉਹਨੂੰ ਮੰਨ ਲੈਂਦੇ ਹਾਂ xy ਹੋਵੇ, ਦੇ ਨਿਰਦੇਸ਼ ਅੰਕ ਹਨ ਇਸ ਤਰ੍ਹਾਂ। ਉਹ xy ਇਸ ਤਰ੍ਹਾਂ ਹੋਏਗਾ, ਮਤਲਬ ਕਿ x ਜਿਹੜਾ ਇਹਨਾਂ ਮੇਲ ਖਾਂਦਾ ਹੈ, ਇਹ x ਦਾ ਹੀ ਨਿਰਦੇਸ਼ ਅੰਕ ਨੇ, ਤੇ y ਦਾ ਜਿਹੜਾ ਹੈ ਉਹ ਇਹਦੇ ਇਹਦੇ ਨਾਲ ਹੈਗਾ, ਮਿਲਦਾ ਜੁਲਦਾ ਹੈਗਾ। ਠੀਕ ਹੈ, ਸੋ ਇਹ ਸਾਡਾ ਹੋ ਗਿਆ x ਨਿਰਦੇਸ਼ ਅੰਕ, ਇਹ ਹੋ ਗਿਆ y ਨਿਰਦੇਸ਼ ਅੰਕ, ਜਿਹੜਾ ਕਿ ਇਹ ਦੋ ਬਿੰਦੂਆਂ ਨੂੰ ਜੋੜਨ ਵਾਲੇ ਰੇਖਾ ਖੰਡ ਨੂੰ ਮਤਲਬ ਕਿ M ਔਰ M one, M ਇੱਕ ਤੇ M ਦੋ ਦੇ ਅਨੁਪਾਤ ਵਿੱਚ ਵੰਡਦਾ ਹੈ। ਤੇ ਇੱਥੇ ਇਹਨਾਂ ਨੇ ਬਿੰਦੂ ਦੇ ਦਿੱਤਾ ਹੈ, ਘਟਾ ਇੱਕ ਤੇ ਘਟਾ ਛੇ ਇਹ ਦਿੱਤਾ ਹੈ, ਘਟਾਓ ਇੱਕ ਤੇ ਛੇ। ਠੀਕ ਹੈ, ਤੇ ਇਹ ਹੁਣ ਅਸੀਂ ਪਤਾ ਲਗਾਉਣਾ ਹੈ M ਇੱਕ ਤੇ M ਦੋ ਦੀ ਪਤਾ ਕਰਨਾ ਹੈ। ਹੁਣ ਮੰਨ ਲਓ ਕਿ ਬਿੰਦੂ A, ਇਹਨੂੰ ਅਸੀਂ ਨਾਂ A ਦਿੱਤਾ, ਅਤੇ ਬਿੰਦੂ B, ਇਹਨੂੰ ਨਾਂ B ਦਿੱਤਾ ਹਨ, ਜਿਨ੍ਹਾਂ ਨੂੰ ਮਿਲਾ ਕੇ ਰੇਖਾ ਖੰਡ A B ਬਣਦਾ ਹੈ। ਹੁਣ x ਬਰਾਬਰ ਘਟਾਓ ਇੱਕ ਛੇ ਇੱਕ ਦਿੱਤਾ ਸਾਨੂੰ ਦਿੱਤਾ ਹੋਇਆ ਇੱਥੇ, y ਛੇ ਦਿੱਤਾ ਹੋਇਆ, x ਇੱਕ ਘਟਾਓ ਤਿੰਨ, x ਦੋ ਛੇ, y ਇੱਕ ਦਸ ਅਤੇ y ਦੋ ਘਟਾਓ ਅੱਠ ਦਾ ਮੁੱਲ ਵਿਭਾਜਨ ਸੂਤਰ ਵਿੱਚ ਭਰ ਕੇ ਸਾਨੂੰ ਪ੍ਰਾਪਤ ਹੁੰਦਾ ਹੈ। ਸੋ ਇੱਥੇ ਘਟਾਓ ਇੱਕ ਛੇ ਤੇ ਇੱਥੇ m ਇੱਕ m ਦੋ, m ਇੱਕ ਜਮ੍ਹਾਂ ਇੱਕ ਦੋ, m ਇੱਕ ਇੱਕ m ਦੋ, ਤੇ ਇੱਥੇ ਬੱਚਿਓ ਆ ਗਿਆ x ਦੋ ਇਹ ਵਾਲਾ, ਇਹ ਆ ਗਿਆ x ਇੱਕ ਇਹ ਵਾਲਾ, ਇਹ ਸੌਰੀ x ਇੱਕ ਇਹ ਵਾਲਾ ਘਟਾਓ ਤਿੰਨ, ਫਿਰ ਆ ਗਿਆ ਤੁਹਾਡਾ y ਦੋ ਵਾਈ ਦੋ ਇਹ ਵਾਲਾ ਘਟਾਓ ਅੱਠ ਤੇ ਵਾਈ ਇੱਕ ਇਹ ਵਾਲਾ ਦਸ ਆ ਗਿਆ। ਬਸ ਹੁਣ ਅਸੀਂ ਇਹਨੂੰ ਥੋੜ੍ਹਾ ਸਰਲ ਕਰ ਲੈਂਦੇ ਹਾਂ। ਤੇ ਸਾਨੂੰ ਪਤਾ ਹੈ ਬੱਚਿਓ ਕਿ ਹੁਣ ਜੇਕਰ x y ਬਰਾਬਰ a b ਹੋਵੇ, ਜਿੱਦਾਂ ਹੁਣ ਇੱਕ ਨਿਰਦੇਸ਼ ਅੰਕ ਦਾ ਸੈੱਟ ਇਹ ਵਾਲਾ ਹੈਗਾ ਤੇ ਇੱਕ ਨਿਰਦੇਸ਼ ਅੰਕ ਦਾ ਸੈੱਟ ਇਹ ਵਾਲਾ ਹੈਗਾ, ਇਹਦਾ ਮਤਲਬ ਜਿਹੜਾ x ਹੈਗਾ ਉਹ a ਦੇ ਬਰਾਬਰ ਹੈ ਤੇ y ਜਿਹੜਾ ਹੈ ਉਹ b ਦੇ ਬਰਾਬਰ ਹੈ, x a ਅਤੇ y b। ਹੁਣ ਇੱਥੇ ਕੀ ਹੈਗਾ, x ਆ ਗਿਆ ਘਟਾਓ ਇੱਕ ਤੇ a ਕੀ ਹੈਗਾ ਪੂਰਾ ਦਾ ਪੂਰਾ a, ਇਹਦਾ ਮਤਲਬ ਘਟਾਓ ਇੱਕ ਜਿਹੜਾ ਹੈ ਉਹ ਇਸ ਪੂਰੇ ਦੇ ਬਰਾਬਰ ਹੈ ਤੇ ਛੇ ਜਿਹੜਾ ਹੈ ਉਹ ਇਸ ਪੂਰੇ ਦੇ ਬਰਾਬਰ ਹੈ। ਠੀਕ ਹੈ, ਸੋ ਘਟਾਓ ਇੱਕ ਬਰਾਬਰ ਛੇ ਐਮ ਇੱਕ ਘਟਾਓ ਤਿੰਨ ਐਮ ਦੋ ਐਮ ਇੱਕ ਜਮਾ ਐਮ ਦੋ, ਕਿਉਂਕਿ ਇਹ ਛੇ ਐਮ ਇੱਕ ਹੋ ਗਿਆ, ਇੱਥੇ ਘਟਾ ਦਾ ਨਿਸ਼ਾਨ, ਇੱਥੇ ਜਮਾ, ਸੋ ਘਟਾਓ ਤਿੰਨ ਐਮ ਦੋ ਹੋ ਗਿਆ ਅਤੇ ਛੇ ਬਰਾਬਰ ਜਿਹੜਾ ਹੋ ਗਿਆ ਘਟਾਓ ਅੱਠ ਐਮ ਇੱਕ ਤੇ ਜਮਾ ਦਸ ਐਮ ਦੋ ਬਟਾ ਐਮ ਇੱਕ ਜਮਾ ਐਮ ਦੋ। ਹੁਣ ਇਹਨੂੰ ਤਿਰਛਾ ਗੁਣਨਫਲ ਕਰਦੇ ਹਾਂ ਤੇ ਘਟਾ ਇੱਕ ਬ੍ਰੈਕਟ ਪਾ ਕੇ ਐਮ ਇੱਕ ਜਮਾ ਐਮ ਦੋ ਬਰਾਬਰ ਇਹ ਆ ਗਿਆ ਤੁਹਾਡਾ ਛੇ ਐਮ ਇੱਕ ਘਟਾਓ ਤਿੰਨ ਐਮ ਦੋ ਅਤੇ ਛੇ ਨੂੰ ਤਿਰਛਾ ਗੁਣਨਫਲ ਕੀਤਾ ਇੱਦਾਂ ਆ ਗਿਆ ਤੇ ਬਰਾਬਰ ਇਹ ਵਾਲਾ ਜਿਹੜਾ ਅੰਸ਼ ਹੈਗਾ ਉਹ ਇੱਥੇ ਆ ਗਿਆ। ਠੀਕ ਹੈ, ਹੁਣ ਬ੍ਰੈਕਟ ਖੋਲ੍ਹ ਦਾਂਗੇ, ਘਟਾਓ ਇੱਕ ਐਮ ਇੱਕ ਹੋ ਗਿਆ ਘਟਾਓ ਐਮ ਵਨ ਤੇ ਘਟਾਓ ਐਮ ਦੋ ਬਰਾਬਰ ਛੇ ਐਮ ਇੱਕ ਘਟਾਓ ਐਮ ਤਿੰਨ ਐਮ ਦੋ ਅਤੇ ਹੁਣ ਇਹਨੂੰ ਖੋਲ੍ਹਿਆ ਛੇ ਐਮ ਇੱਕ ਜਮਾ ਛੇ ਐਮ ਦੋ ਤੇ ਬਰਾਬਰ ਇਹੀ ਆ ਗਿਆ। ਹੁਣ ਇਸੇ ਨੂੰ ਅੱਗੇ ਲਿਖ ਲੈਂਦੇ ਹਾਂ, ਫਿਰ ਅੱਗੇ ਸਰਲ ਕਰਦੇ ਹਾਂ। ਐਫ ਏ ਲਿਖ ਲਿਆ ਇੱਦਾਂ। ਹੁਣ ਬੱਚਿਓ ਅਸੀਂ ਕੀ ਕਰਾਂਗੇ, ਐਮ ਇੱਕ ਤੇ ਇੱਕ ਪਾਸੇ ਕਰ ਲੈਂਦੇ ਹਾਂ, ਐਮ ਦੋ ਦੂਜੇ ਪਾਸੇ ਕਰ ਲੈਂਦੇ ਹਾਂ। ਸੋ ਛੇ ਐਮ ਇੱਕ ਇੱਥੇ ਆ ਕੇ ਹੋ ਗਿਆ ਘਟਾਓ ਛੇ ਐਮ ਇੱਕ, ਘਟਾਓ ਐਮ ਦੋ ਇੱਥੇ ਆ ਕੇ ਹੋ ਗਿਆ ਜਮਾ ਐਮ ਦੋ। ਇੱਥੇ ਜਿਹੜਾ ਹੈਗਾ ਬੱਚਿਓ ਇਹ ਘਟਾਓ ਅੱਠ ਐਮ ਇੱਕ ਹੈਗਾ, ਇੱਥੇ ਆ ਕੇ ਜਮਾ ਅੱਠ ਐਮ ਇੱਕ ਹੋ ਗਿਆ, ਐਮ ਵਨ ਹੋ ਗਿਆ ਤੇ ਛੇ ਐਮ ਦੋ ਇੱਥੇ ਜਾ ਕੇ ਘਟਾ ਛੇ ਐਮ ਦੋ ਹੋ ਗਿਆ। ਹੁਣ ਬੱਚਿਓ ਘਟਾ ਇੱਕ ਤੇ ਘਟਾ ਛੇ ਕਿਹਦੇ ਬਰਾਬਰ ਹੋ ਗਿਆ, ਘਟਾਓ ਸੱਤ। ਸੋ ਘਟਾਓ ਸੱਤ ਐਮ ਇੱਕ ਤੇ ਇੱਕ ਚੋਂ ਤਿੰਨ ਗਿਆ ਘਟਾਓ ਦੋ, ਘਟਾਓ ਦੋ ਐਮ ਦੋ। ਹੁਣ ਬੱਚਿਓ ਘਟਾਓ ਦੇ ਨਾਲ ਘਟਾਓ ਕੱਟ ਗਿਆ, ਇਹ ਘਟਾਓ ਤੇ ਇਹ ਘਟਾਓ ਕੱਟ ਗਿਆ, ਐਮ ਇੱਕ ਹੈਗਾ ਤੇ ਇੱਥੇ ਐਮ ਦੋ ਥੱਲੇ ਆ ਗਿਆ ਤੇ ਸੱਤ ਥੱਲੇ ਆ ਗਿਆ, ਦੋ ਬਟਾ ਸੱਤ। ਅਸੀਂ ਇੱਕੋ ਨਿਰਦੇਸ਼ ਅੰਕ ਦੇ ਨਾਲ ਵੀ ਕੱਟ ਸਕਦੇ ਹਾਂ, ਪਰ ਮੈਂ ਤੁਹਾਡੇ ਲਈ ਦੋਨੋਂ ਹੱਲ ਕੀਤੇ ਨੇ, ਇੱਕ ਤੇ ਪੁਸ਼ਟੀ ਹੋ ਜਾਏਗੀ ਤੇ ਦੂਜੀ ਗੱਲ ਇਹ ਦੱਸਣ ਲਈ ਕਿ ਤੁਸੀਂ ਭਾਵੇਂ x ਨੂੰ a ਨਾਲ ਬਰਾਬਰ ਰੱਖ ਕੇ ਕਰ ਲਓ, ਭਾਵੇਂ y ਨੂੰ b ਨਾਲ ਬਰਾਬਰ ਕਰਕੇ ਦੇਖ ਲਓ। ਹੁਣ ਇੱਥੇ ਵੀ ਉਹੀ ਆਏਗਾ, ਦੇਖੋ ਜਵਾਬ ਛੇ ਜਮਾ ਅੱਠ ਚੌਦਾਂ, ਦਸ ਚੋਂ ਛੇ ਗਿਆ ਚਾਰ, ਸੋ ਐਮ ਦੋ ਥੱਲੇ ਆ ਗਿਆ ਤੇ ਚਾਰ ਦੇ ਥੱਲੇ ਚੌਦਾਂ ਆ ਗਿਆ, ਦੋ ਦੂਣੀ ਚਾਰ, ਦੋ ਸੱਤੇ ਚੌਦਾਂ। ਇੱਥੇ ਵੀ ਦੋ ਬਟਾ ਸੱਤ ਆਇਆ, ਇੱਥੇ ਵੀ ਦੋ ਬਟਾ ਸੱਤ ਆਇਆ। ਭਾਵ x ਨਾਲ ਬਰਾਬਰ ਕਰਕੇ ਕਰ ਲਓ, ਭਾਵੇਂ y ਨਾਲ ਬਰਾਬਰ ਕਰਕੇ ਕਰ ਲਓ, ਜਵਾਬ ਉਹੀ ਆਏਗਾ। ਭਾਵ ਐਮ ਇੱਕ ਅਨੁਪਾਤ ਐਮ ਦੋ ਬਰਾਬਰ ਹੈਗਾ ਦੋ ਅਨੁਪਾਤ ਸੱਤ ਦੇ। ਇਸ ਤਰ੍ਹਾਂ ਬਿੰਦੂ ਘਟਾਓ ਇੱਕ ਛੇ, ਬਿੰਦੂਆਂ ਘਟਾਓ ਤਿੰਨ ਦਸ ਅਤੇ ਛੇ ਘਟਾਓ ਅੱਠ ਨੂੰ ਮਿਲਾਉਣ ਵਾਲੇ ਰੇਖਾ ਖੰਡ ਨੂੰ ਦੋ ਸੱਤ ਦੇ ਅਨੁਪਾਤ ਵਿੱਚ ਵੰਡਦਾ ਹੈ। ਇਹ ਸਾਡਾ ਆ ਗਿਆ ਜਵਾਬ। ਹੁਣ ਇਸੇ ਸਵਾਲ ਨੂੰ ਦੂਜੀ ਵਿਧੀ ਨਾਲ ਕਰਦੇ ਹਾਂ, ਉਹ ਥੋੜ੍ਹੀ ਸੌਖੀ ਹੈ।
ਦੂਜੀ ਵਿਧੀ, ਸਵਾਲ ਉਹੀ ਹੈਗਾ, ਇੱਥੇ ਫਰਕ ਬੱਚਿਓ ਇਹ ਵੇ, ਅਸੀਂ ਐਮ ਇੱਕ ਤਾਂ ਐਮ ਦੋ ਨਹੀਂ ਲੈਂਦੇ, ਅਸੀਂ ਲੈਂਦੇ ਕੇ ਤੇ ਇੱਕ, ਬਸ ਇੰਨਾ ਫਰਕ ਹੈ। ਵਿਭਾਜਨ ਸੂਤਰ ਦੇ ਮੁਤਾਬਕ ਦੋ ਬਿੰਦੂਆਂ A ਅਤੇ B ਨੂੰ ਮਿਲਾਉਣ ਵਾਲੇ ਰੇਖਾ ਖੰਡ ਨੂੰ K ਅਨੁਪਾਤ ਇੱਕ ਦੇ ਅਨੁਪਾਤ ਵਿੱਚ ਅੰਦਰੂਨੀ ਤੌਰ ਤੇ ਵੰਡਣ ਵਾਲੇ ਬਿੰਦੂ X Y ਦੇ ਨਿਰਦੇਸ਼ਕ ਅੰਕ ਕਿੱਦਾਂ ਹੁੰਦੇ ਨੇ। ਸੋ ਇੱਥੇ K ਆਏਗਾ, ਇੱਥੇ ਕੁਛ ਨਹੀਂ ਆਏਗਾ ਤੇ ਥੱਲੇ K ਜਮਾ ਇੱਕ ਆ ਜਾਏਗਾ, ਕਿਉਂਕਿ ਇੱਕ ਨਾਲ ਗੁਣਾ ਹੋ ਰਿਹਾ, ਇੱਕ ਗੁਣਾ x ਇੱਕ x ਹੀ ਰਹੇਗਾ ਤੇ ਕੇ ਵਾਈ ਦੋ ਜਮਾ ਇੱਕ ਨਾਲ ਵਾਈ ਵਨ ਗੁਣਾ ਕੀਤਾ ਤੇ ਇਕੱਲਾ ਵਾਈ ਵਨ ਰਹੇਗਾ ਤੇ ਥੱਲੇ ਕੇ ਜਮਾ ਇੱਕ। ਠੀਕ ਹੈ। ਹੁਣ ਇੱਥੇ ਅਸੀਂ ਇੰਨਾ ਹੀ ਫਰਕ ਹੈ, ਇੱਥੇ ਐਮ ਇੱਕ ਤੇ ਐਮ ਦੋ ਨਹੀਂ ਵਰਤ ਰਹੇ, ਇੱਥੇ ਕੇ ਵਰਤਣਾ ਹੈ ਤੇ ਇੱਥੇ ਇੱਕ ਵਰਤਣਾ ਹੈ। ਇਹ ਥੋੜ੍ਹਾ ਸੌਖਾ ਹੈ। ਆਓ ਦੇਖੋ, ਹੁਣ ਇਹਨਾਂ ਦਾ ਮੁੱਲ ਇਹ 'ਚ ਭਰ ਕੇ, ਜਿੱਦਾਂ ਪਹਿਲੇ ਸਵਾਲ 'ਚ ਕੀਤਾ ਸੀਗਾ, ਪਹਿਲੀ ਵਿਧੀ 'ਚ ਕੀਤਾ ਸੀਗਾ, ਘਟਾਓ ਇੱਕ ਛੇ, ਇਹ ਦਿੱਤਾ ਹੋਇਆ ਸਾਨੂੰ ਬਿੰਦੂ ਜਿਹੜਾ ਵੰਡਦਾ ਪਿਆ। ਸੋ ਇੱਥੇ x ਦੋ ਦਾ ਮੁੱਲ ਪਾਇਆ, x ਇੱਕ ਦਾ ਮੁੱਲ ਪਾਇਆ, y ਦੋ ਦਾ ਮੁੱਲ ਪਾਇਆ, y ਇੱਕ ਦਾ ਮੁੱਲ ਪਾਇਆ। ਸੋ ਬੱਚਿਓ, ਐ ਸਾਨੂੰ ਪਤਾ ਹੀ ਹੈ ਕਿ x y ਬਰਾਬਰ a b ਹੋਵੇ ਤਾਂ x ਬਰਾਬਰ a ਅਤੇ y ਬਰਾਬਰ b। ਇਸ ਲਈ ਘਟਾਓ ਇੱਕ ਬਰਾਬਰ ਹੋ ਗਿਆ ਛੇ ਕੇ ਘਟਾ ਤਿੰਨ ਬਟਾ k ਜਮਾ ਇੱਕ ਅਤੇ ਛੇ ਬਰਾਬਰ ਹੋ ਗਿਆ ਘਟਾਓ ਅੱਠ ਕੇ ਜਮਾ ਦਸ ਬਟਾ ਕੇ ਜਮਾ ਇੱਕ। ਹੁਣ ਤਿਰਛਾ ਗੁਣਨਫਲ ਕਰਾਂਗੇ। ਸੋ ਘਟਾਓ ਇੱਕ ਬਰੈਕਟ ਚ ਪਾ ਕੇ ਕੇ ਜਮਾ ਇੱਕ ਬਰਾਬਰ ਛੇ ਕੇ ਘਟਾ ਤਿੰਨ ਅਤੇ ਛੇ ਗੁਣਾ ਕੇ ਜਮਾ ਇੱਕ ਬਰਾਬਰ ਘਟਾਓ ਅੱਠ ਕੇ ਜਮਾ ਦਸ। ਬਰੈਕਟ ਖੋਲ੍ਹਿਆ, ਘਟਾਓ ਕੇ ਤੇ ਇਹ ਘਟਾਓ ਤੇ ਜਮਾ ਘਟਾਓ ਹੋ ਜਾਏ, ਘਟਾਓ ਇੱਕ ਬਰਾਬਰ ਛੇ ਕੇ ਘਟਾ ਤਿੰਨ, ਬਰੈਕਟ ਖੋਲ੍ਹਿਆ ਛੇ ਕੇ ਜਮਾ ਛੇ ਬਰਾਬਰ ਘਟਾਓ ਅੱਠ ਕੇ ਜਮਾ ਦਸ। ਹੁਣ ਫਿਰ ਇੱਦਾਂ ਲਿਖ ਦਿੱਤਾ ਉਹੀ ਚੀਜ਼ ਪਹਿਲੇ ਜੋ ਲਿਖੀ ਸੀਗੀ ਉਹਨੂੰ ਕੰਟੀਨਿਊਟੀ ਵਾਸਤੇ। ਹੁਣ ਛੇ ਕੇ ਨੂੰ ਇੱਧਰ ਲੈ ਗਏ ਤੇ ਘਟਾਓ ਛੇ ਕੇ ਹੋ ਗਿਆ, ਇਹ ਘਟਾਓ ਇੱਕ ਨੂੰ ਇੱਥੇ ਲੈਣ ਦਾ ਜਮਾ ਇੱਕ ਹੋ ਗਿਆ, ਇਹ ਵੀ ਘਟਾਓ ਅੱਠ ਇੱਕ ਅੱਠ ਕੇ ਨੂੰ ਇੱਥੇ ਲੈ ਗਏ ਤੇ ਜਮਾ ਅੱਠ ਕੇ ਹੋ ਗਿਆ ਤੇ ਛੇ ਨੂੰ ਇੱਥੇ ਲਿਆਂਦਾ ਤੇ ਘਟਾ ਛੇ ਹੋ ਗਿਆ। ਹੁਣ ਘਟਾਓ ਇੱਕ ਤੇ ਘਟਾਓ ਛੇ ਕਿੰਨਾ ਹੁੰਦਾ? ਘਟਾਓ ਸੱਤ। ਸੋ ਘਟਾਓ ਸੱਤ ਕੇ ਬਰਾਬਰ ਇੱਕ ਚੋਂ ਤਿੰਨ ਗਿਆ ਘਟਾਓ ਦੋ, ਘਟਾਓ ਨਾਲ ਘਟਾਓ ਕੱਟ ਗਿਆ ਤੇ ਕੇ ਨੂੰ ਕੇ ਬਟਾ ਇੱਕ ਲਿਖਿਆ ਜਾ ਸਕਦਾ। ਕਿਸੇ ਵੀ ਸੰਖਿਆ ਨੂੰ ਤਿੰਨ ਨੂੰ ਤਿੰਨ ਬਟਾ ਇੱਕ ਲਿਖਿਆ ਜਾ ਸਕਦਾ, ਚਾਰ ਨੂੰ ਚਾਰ ਬਟਾ ਇੱਕ ਲਿਖਿਆ ਜਾ ਸਕਦਾ, ਦੋ ਨੂੰ ਦੋ ਬਟਾ ਇੱਕ ਤੇ ਕੇ ਨੂੰ ਕੇ ਬਟਾ ਇੱਕ। ਕਾਹਦੇ ਲਈ? ਕਿਉਂਕਿ ਅਸੀਂ ਇਹ ਅਨੁਪਾਤ ਦਿਖਾਣਾ ਹੈ। ਸੋ ਘਟਾਓ ਨਾਲ ਘਟਾਓ ਕੱਟ ਗਿਆ ਤੇ ਸੱਤ ਥੱਲੇ ਆ ਗਿਆ, ਦੋ ਬਟਾ ਸੱਤ ਆ ਗਿਆ, ਉਹੀ ਜਵਾਬ ਪਹਿਲੇ ਵਾਲਾ। ਤੇ ਇੱਥੇ ਬਣ ਗਿਆ ਛੇ ਔਰ ਅੱਠ ਚੌਦਾਂ, ਚੌਦਾਂ ਕੇ ਤੇ ਦਸ ਚੋਂ ਛੇ ਗਿਆ ਚਾਰ, ਫਿਰ ਕੇ ਬਟਾ ਇੱਕ ਕਰਕੇ ਚਾਰ ਥੱਲੇ ਚੌਦਾਂ ਆ ਗਿਆ, ਦੋ ਦੂਣੀ ਚਾਰ, ਦੋ ਸੱਤ ਚੌਦਾਂ, ਇੱਥੇ ਵੀ ਦੋ ਬਟਾ ਸੱਤ ਆਇਆ। ਸੋ ਇੱਕ ਅੰਕ ਲੈਣਾ, ਇੱਕ ਨਿਰਦੇਸ਼ ਅੰਕ ਲੈਣਾ, ਚਾਹੇ x ਲੈ ਲਓ ਚਾਹੇ y ਲੈ ਲਓ, ਚਾਹੇ ਦੋਨੋਂ ਦਿਖਾ ਦਿਓ ਇੱਦਾਂ ਕਰਕੇ। ਸੋ ਇਸ ਤਰ੍ਹਾਂ ਭਾਵ ਕੇ ਅਨੁਪਾਤ ਇੱਕ ਬਰਾਬਰ ਦੋ ਅਨੁਪਾਤ ਸੱਤ ਹੈ, ਸਾਡਾ ਜਵਾਬ ਆ ਗਿਆ। ਇਸ ਤਰ੍ਹਾਂ ਬਿੰਦੂ ਘਟਾਓ ਇੱਕ ਛੇ, ਬਿੰਦੂਆਂ ਘਟਾਓ ਤਿੰਨ ਦਸ ਅਤੇ ਛੇ ਘਟਾਓ ਅੱਠ ਨੂੰ ਮਿਲਾਉਣ ਵਾਲੇ ਰੇਖਾ ਖੰਡ ਨੂੰ ਦੋ ਅਨੁਪਾਤ ਸੱਤ, ਦੋ ਸੱਤ ਅਨੁਪਾਤ ਵਿੱਚ ਵੰਡਦਾ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡਾ ਅਭਿਆਸ ਨੰਬਰ ਸੱਤ ਪੁਆਇੰਟ ਦੋ ਦਾ ਸਵਾਲ ਚੌਥਾ ਜਿਹੜਾ ਅਸੀਂ ਦੋ ਵਿਧੀਆਂ ਰਾਹੀਂ ਕੀਤਾ ਹੈ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।